ਭਾਜੀ, ਆਹ ਸਾਡੇ ਪੰਜਾਬੀ, ਅਸਲ ਪੰਜਾਬੀ, ਜਿਹੜੇ ਘਰ ਆਏ ਕਦੀ ਕਿਸੇ ਇਨਸਾਨ ਨੂੰ ਭੁੱਖਾ ਨਹੀਂ ਮੋੜਦੇ। ਅਸੀਂ ਡਾਕਟਰ ਰਿਤੂ ਮੈਮ ਦੇ ਨਾਲ ਇਹਨਾਂ ਦੇ ਪਿੰਡ ਦੇ ਵਿੱਚ ਸੇਵਾ ਲੈ ਕੇ ਆਏ ਸੀਗੇ, ਪਰ ਆਹ ਦੇਖੋ ਭਾਜੀ ਹੁਣਾਂ ਦੇ ਹੱਥ ਦੇ ਵਿੱਚ ਸਬਜ਼ੀ ਦਾ ਡੋਂਗਾ ਫੜਿਆ ਹੋਇਆ। ਦੇਖੋ, ਸਾਨੂੰ ਨਾਲ ਜਿਹੜੇ ਸੇਵਾ ਕਰਨ ਆਏ ਆ, ਉਹਨਾਂ ਨੂੰ ਵੀ ਰੋਟੀ ਖਵਾਉਂਦੇ ਪਏ ਆ। ਮੈਂ ਖੁਦ ਰੋਟੀ ਖਾ ਕੇ ਇੱਥੋਂ ਉੱਠਿਆ। ਪਿੱਛੇ ਉਹ ਦੇਖ ਸਕਦੇ ਤੁਸੀਂ, ਭੈਣਾਂ ਸਾਡੀਆਂ ਜਿਹੜੀਆਂ ਉਹ ਤੰਦੂਰ ਤੇ ਲੱਗੀਆਂ ਹੋਈਆਂ ਰੋਟੀ ਬਣਾਉਣ। ਐਡਾ ਜਿਗਰਾ ਪੰਜਾਬੀਆਂ ਤੋਂ ਇਲਾਵਾ ਕਿਸੇ ਹੋਰ ਦਾ ਨਹੀਂ ਹੋ ਸਕਦਾ ਕਿ ਆਪ ਹੜ੍ਹਾਂ ਦੀ ਮਾਰ ਦੇ ਵਿੱਚ ਆਏ ਹੋਏ ਆ, ਹੜ੍ਹਾਂ ਦੇ ਵਿੱਚ ਡੁੱਬੇ ਹੋਏ ਆ, ਇਹਨਾਂ ਦੇ ਘਰਾਂ ਦਾ ਨੁਕਸਾਨ ਹੋ ਗਿਆ, ਖੇਤਾਂ ਦਾ, ਪੈਲੀਆਂ ਦਾ ਨੁਕਸਾਨ ਹੋ ਗਿਆ, ਪਰ ਘਰ ਆਏ ਕਿਸੇ ਨੂੰ ਵੀ ਭੁੱਖਾ ਨਹੀਂ ਮੋੜਦੇ ਪਏ। ਚਾਹ, ਰੋਟੀ ਜੋ ਇਹਨਾਂ ਕੋਲ ਬਣਦਾ ਸਰਦਾ, ਇਹ ਫਿਰ ਵੀ ਕਰਦੇ ਪਏ ਆ। ਕੌਣ ਇਹਨਾਂ ਵਰਗਾ ਜਿਗਰਾ ਕੱਢ ਲਊਗਾ? ਚਾਹੇ ਕੋਈ ਸਰਕਾਰ ਜਾਂ ਕੋਈ ਇਹਨਾਂ ਦਾ ਸਾਥ ਦੇਵੇ ਨਾ ਦੇਵੇ, ਪਰ ਇਹ ਪੰਜਾਬੀ ਉਹ ਲੋਕ ਆ ਜਿਹੜੇ ਆਪਣੇ ਪੈਰਾਂ 'ਤੇ ਸਟੈਂਡ ਹੋਣਾ ਜਾਣਦੇ, ਆਪਣੇ ਘਰ ਆਏ ਕਿਸੇ ਵੀ ਮਹਿਮਾਨ ਨੂੰ ਕਦੇ ਵੀ ਭੁੱਖਾ ਨਹੀਂ ਮੋੜ ਸਕਦੇ। ਮੈਂ ਧੰਨਵਾਦੀ ਹਾਂ ਇਹਨਾਂ ਘਰ ਵਾਲਿਆਂ ਦਾ, ਇਹਨਾਂ ਪਿੰਡ ਵਾਲਿਆਂ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਸੇਵਾ ਕਰਨ ਆਇਆਂ ਨੂੰ ਰੋਟੀ ਖਵਾਈ, ਚਾਹ ਪਿਲਾਈ। ਵਾਕਈ ਧੰਨ ਜਿਗਰਾ ਇਹਨਾਂ ਦਾ ਕਿ ਡੁੱਬੇ ਹੋਏ ਵੀ ਆਏ ਗਏ ਦੀ ਸੇਵਾ ਕਰਦੇ ਨੇ। ਧੰਨਵਾਦ ਵੀਰ ਜੀ, ਸਭ ਦਾ ਧੰਨਵਾਦ ਜੀ।